ਸਭ ਤੋਂ ਪਹਿਲਾਂ ਮੇਰੀ ਜਨਮ ਭੂਮੀ ਮੇਰੀ ਉਹ ਮਿੱਟੀ ਜਿੱਦੇ ਪਹਿਲੀ ਵਾਰ ਲੱਭਿਆ ਮੇਰੇ ਉਹ دوست મિતਰ ਜਿਨਾਂ ਨਾਲ ਪਹਿਲੀ ਵਾਰ ਮੈਂ ਗੁਲੀ ਡੰਡਾ ਖੇਡਿਆ ਬਾਂਦਰ ਕਿਲਾ ਖੇਡਿਆ ਹੋਰ ਸ਼ਰਾਤਾਂ ਕੀਤੀਆਂ ਮੱਝਾਂ ਚਾਰੀਆਂ खेती मेरे सारे चाचे ताए चाचिया ताइया भाभिया भैन उनका तो भतीजिया भतीजे भी आ गए मैं बड़ी खुशी आज बड़ी देर बाद मैं थोड़े को आया तुम पता मैं ਕਦੇ ਬੋਟਾ ਮੰਗਣ ਨਹੀਂ ਆਉਂਦਾ। ਉਹ ਕਿ ਜੇ ਇਸ ਪਿੰਡ ਚ ਬੋਟਾ ਮੰਗਣੀਆਂ ਪੈ ਗਈਆਂ। ਫਿਰ ਹੋਰ ਕਿਤੋਂ ਉਮੀਦ ਕਰਾਂਗੇ। ਤਮੈ ਥਿਓ ਨਾਮ ਨਾ। ਆਕੇ ਤੁਹਾਨੂੰ ਇਹ ਕਹਿਣਾ ਉਹਨਾਂ ਕਿ ਆਪਣਾ ਜੋ ਨਿਸ਼ਾਨ ਆ ਹੈ ਤਾਂ ਤੁਸੀਂ ਮੇਰੇ ਵਾਸਤੇ ਬੋਟਾ ਮੱਕਦੇ ਹੁੰਦੇ। ਇਹੀ ਇੱਕ ਖੂਬੀ ਹੈ ਪੂਰੇ ਦੇਸ਼ ਦੇ ਵਿੱਚ ਜਾਣੀ ਜਾਂਦੀ ਹੈ। ਇੱਕ ਪਿੰਡ ਸਤੌਜ ਹੈ। ਜਿੱਥੇ ਲੀਡਰ ਜਿਹੜਾ ਉਹ ਬੋਟਾ ਨਹੀਂ ਮੰਗਦਾ। ਲੋਕ ਉਹਦੇ ਵਾਸਤੇ ਮੋਟਾ ਮੱਲ ਹਰੇ ਕਦੇ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਤਰ੍ਹਾਂੇ ਚੰਡਾਂ ਜਦ ਪਿੰਡ ਚ ਮੈਂ ਕੋਈ ਕਿਸੇ ਨੂੰ ਦੁੱਖ ਸੁਖ ਨਾ ਹੋਵੇ ਮੈਂ ਜਾਵਾਂ ਨਾ ਜਦ ਕੋਈ ਧੱਕਾ ਪਾ ਕਰਾਂ ਮੇਰੇ ਬਜ਼ੁਰਗ ਬੈਠੇ ਨੇ ਐਸੇ ਐਸੇ ਜਗ੍ਹਾ ਤੇ ਬਹੁਤ ਵੱਡੀ ਮੈਂ ਪੰਚਾਇਤ ਚ ਵੀ ਆਇਆ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਵੀ ਆਇਆ ਜਦੋਂ ਮੈਂ ਕਲਾਕਾਰ ਹੁੰਦਾ ਸੀ ਮੈਂ ਉਦੋਂ ਵੀ ਆਇਆ ਹੁਣ ਜਦੋਂ ਪੰਜਾਬ ਦੇ ਲੋਕਾਂ ਨੇ ਇੰਨੀ ਵੱਡੀ ਕਿਰਪਾ ਕੀਤੀ ਕਿ ਆਪਾਂ ਪੰਜਾਬ ਦੇ ਮੁੱਖ ਮੰਤਰੀ ਬਣਾਤੇ ਮੈਂ ਉਦੋਂ ਵੀ ਇੱਥੇ ਆਇਆ ਪਰ ਆਇਆ ਮੈਂ ਤਿੰਨੇ ਚਾਰੇ ਵਾਰੀ ਬੋੜਾ ਪੁੱਤਪਤੀ ਜਿਹਾ ਬਣ ਕੇ ਆਇਆ ਮੈਂ ਕੋਈ ਮੁੱਖ ਮੰਤਰੀ ਬਣ ਕੇ ਜਾਂ ਕੋਈ ਕਲਾਕਾਰ ਬਣ ਕੇ ਜਾਂ ਕੋਈ ਪੱਟਾ ਵਣਕੇ ਨਹੀਂ ਆਇਆ ਮੈਂ ਤੁਹਾਡੇ ਕੋਲ ਛੋਟਾ ਬਣ ਕੇ ਆਇਆ ਔਰ ਰਹੂੰਗਾ ਵੀ ਛੋਟਾ ਉਹ ਜੱਟ ਸਿੰਘ ਜੀ ਬੈਠੇ ਗੱsto ਕਹਿ ਦਿੰਨੇ ਆ ਪਿਆਰ ਨਾਲ ਸਾਹਮਣੇ ਉਹਨਾਂ ਦਾ ਬੇਟਾ ਬੈਠਾ ਹੈ ਜਗਰੂਪ ਬੈਠਾ ਹੈ ਮਿੰਦੀ ਬੈਠਾ ਹੈ ਗੁਜੰਟ ਬੈਠਾ ਹੈ ਮੇਵਾ ਬੈਠਾ ਹੈ ਰਣਜੀਤ ਬੈਠਾ ਸੂਬੇਦਾਰਾਂ ਦਾ ਮੈਂ ਕਿਨੋ ਨਹੀਂ ਜਾਣਦਾ ਸ਼ਾਇਦ ਇਹਨਾਂ ਨੂੰ ਤੁਹਾਨੂੰ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਕਦੇ ਚਾਚੀਆਂ ਤਾਈਆਂ ਮੈਂ ਤੇ ਹੋਰੀ ਬਲੌਰ ਹੋਰੀ ਰੋਹੀ ਹੋਰੀ ਨੂੰ ਕਦੇ ਨਹੀਂ ਭੁੱਲਦਾ ਓਹ ਲੋਰੀ ਪਰਕਟ ਹੋਰੀ ਟਹਲੇ ਹੋਰੀ ਕਦੇ ਨਹੀਂ ਭੁੱਲ ਪਹਿਲਾਂ ਚਲੋ ਮੈਂ ਕੈਸਟਰ ਪੁੱਛਦਾ ਜਿਆਦਾ ਨਾਂ ਲੈ ਲੈਂਦਾ ਸੀ ਮੈਨੂੰ ਥੋੜਾ ਜਿਹਾ ਮੌਕਾ ਭਾਸ਼ਨਾ ਚ ਨਹੀਂ ਮਿਲਦਾ ਪਰ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਭੁੱਲ ਗਿਆ ਅੱਜ ਪਿੰਡ ਆਪਣੇ ਤੋਂ ਬਾਹਰਲੇ ਵੀ ਆਏ ਹੋਏ ਬਾਦਰਖੜਾ ਜੀ ਮੈਂ ਤੁਹਾਨੂੰ ਨਗਰ ਮੈਂ ਪੜਦਾ ਹਾਂ ਅੰਦਰ ਦਸਨੀ ਚ ਮੈਂ ਵੀ ਪੜਦਾ ਹਾਂ ਕਰਨਾ ਮਿਸਤਰੀਆਂ ਦੇ 12 ਕੜਾ ਪੱਕੜ ਚਲੋ ਦੁਨੀਆਂ ਚ ਨਹੀਂ ਗਿਆ ਮੇਲੀ ਦਰਸ਼ਨ ਚਰਨਾ ਸਾਡੇ ਘਰ ਦੀਆਂ ਦੀਪਾਂ ਇਹਨਾਂ ਨੇ ਕੀਤੀ ਹੋਈਆਂ ਮੈਂ ਤਾਂ ਕਰੰਡੀਆਂ ਫੜ ਫੜ ਕੇ ਤਿੰਨ ਇੱਕ ਦਾ ਚਾਰ ਇੱਕ ਦਾ ਮਸਾਲਾ ਆਪ ਰਲਾਉਂਦਾ ਰਹਿਣਾ ਮੈਨੂੰ ਕੁਝ ਨਹੀਂ ਪੰਡਾ